ਜਨਮ ਹੋਇਆ ਤੇ ਇਹਦੇ ਸੁਭਾਅ ਨੂੰ ਤਾਂ ਮੈਂ ਇਹੀ ਸਮਝਦਾ ਵੀ ਮੈਂ ਗੁਰੂ ਘਰੋਂ ਗੁੜ੍ਹਤੀ ਲਿਆ ਕੇ ਕੁੰਭ ਦੇ ਜਲ ਦੀ ਇਹਨੂੰ ਦਿੱਤੀ ਸੀ, ਤੇ ਉੱਥੇ ਫਿਰ ਉਹਦੇ ਵਿੱਚ ਪਾਣੀ ਦੇ ਵਿੱਚ ਬਾਣੀ ਤੇ ਬਾਣੀ ਦੇ ਨਾਲ ਗਾਂਹ ਹੁਣ ਬਾਣਾ ਜੁੜ ਗਿਆ, ਤੇ ਇਹਦਾ ਸੁਭਾਅ ਦਾ ਤਾਂ ਫਿਰ ਫਰਕ ਪੈਣਾ ਹੀ ਸੀ, ਕਿਉਂਕਿ ਛੇਵੇਂ ਪਾਤਸ਼ਾਹ ਦਾ ਸਥਾਨ ਆ ਤੇ ਛੇਵੇਂ ਪਾਤਸ਼ਾਹ ਤਾਂ ਆਪ ਹੀ ਸਤਿਗੁਰੂ ਪੂਰੇ ਸੀਗੇ, ਜਿੱਧਰ ਨੂੰ ਜਾਂਦੇ ਸੀਗੇ ਕੋਈ ਉਹਨਾਂ ਕਿਸੇ ਪਾਸੋਂ ਹਰੇ ਨਹੀਂ ਸੀਗੇ। ਤੇ ਮੈਂ ਤਾਂ ਇਹੀ ਸਮਝਦਾ ਵੀ ਜਿਹੜੇ ਇਹਦੇ ਸੁਭਾਅ ਇਸ ਤਰ੍ਹਾਂ ਦੇ ਬਣੇ ਆ ਵੀ ਜਿਹੜੇ ਲੋਕ ਇਹੋ ਜਿਹਾ ਕੁਛ ਕਰਦੇ ਆ ਉਹਨਾਂ ਦੇ ਉੱਤੇ ਇਹ ਇਹੋ ਜਿਹਾ ਕੁਛ ਕਰਦਾ, ਤੇ ਮੈਨੂੰ ਤਾਂ ਲੱਗਦਾ ਉਹੀ ਸਤਿਗੁਰੂ ਦੀ ਇਹ ਹੈਗੀ ਆ ਦੇਣ। ਤੇ
ਉਹ ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ। ਮੀਰ ਮੰਨੂ ਦੀਆਂ ਜੇਲ੍ਹਾਂ 'ਚ ਸਿੰਘ ਸਿੰਘਣੀਆਂ ਜਦੋਂ ਉੱਥੇ ਉਹਨਾਂ ਦੇ ਬੱਚੇ ਸ਼ਹੀਦ ਕਰਾਉਂਦੇ ਸੀ, ਉਹ ਕਹਿੰਦਾ ਸੀ ਤੁਹਾਨੂੰ ਤਰਸ ਨਹੀਂ ਆਉਂਦਾ, ਤੁਹਾਡੇ ਬੱਚਿਆਂ ਨੂੰ ਅਸੀਂ ਕੋਹ ਕੋਹ ਕੇ ਸ਼ਹੀਦ ਕਰ ਰਹੇ ਹਾਂ। ਕਹਿੰਦੇ ਕਿਹੜੀਆਂ ਗੱਲਾਂ ਕਰਦੇ ਹੋ, ਜਿਸ ਗੁਰੂ ਦੇ ਲੜ ਲੱਗੇ ਆ ਉਸ ਗੁਰੂ ਨੇ ਸਾਡੇ ਉੱਤੋਂ ਆਪਣੇ ਪੁੱਤ ਵਾਰੇ ਨੇ। ਕੀ ਹਾਲਿਆ ਤੂੰ ਕਿੰਨਾ ਸੋਹਣਾ ਹੋਏਗਾ, ਕਿੱਡਾ ਤੂੰ ਸਿੱਖਾਂ ਨੂੰ ਪਿਆਰ ਦਿੱਤਾ ਹੋਊਗਾ ਹਨਾ।
ਵਾਹ,
ਭਾਈ ਮਣੀ ਸਿੰਘ ਨੇ ਤੇਰੇ ਪਿੱਛੇ ਬੰਦ-ਬੰਦ ਕਟਵਾ ਲਿਆ ਆਪਣਾ।
ਬੰਦ ਬੰਦ ਵਾਹ।
ਭਾਈ ਤਾਰੂ ਸਿੰਘ ਕਹਿੰਦਾ ਖੋਪਰੀ ਲਾਹ ਦੋ, ਮੈਂ ਗੁਰੂ ਗੋਬਿੰਦ ਸਿੰਘ ਨਹੀਂ ਛੱਡ ਸਕਦਾ। ਅੱਛਾ, ਜ਼ਰੂਰੀ ਨਹੀਂ ਹੁੰਦਾ ਜਿਹੜਾ ਦੋ ਸੌ ਸਾਲ ਪਹਿਲਾਂ ਇਤਿਹਾਸ ਹੋਇਆ ਉਹੀ ਇਤਿਹਾਸ ਹੋਵੇ, ਅੱਜ ਵੀ ਇਤਿਹਾਸ ਸਿਰਜਿਆ ਜਾ ਰਿਹਾ।
ਹੂੰ।
ਇਹਦੇ ਚ ਉਹ ਆ ਵੀ ਖਾਲਸਾ ਹਮੇਸ਼ਾ ਐਂ ਕਰਦਾ ਹੁੰਦਾ ਵੀ ਉਹ ਕਿਸੇ ਦੇ ਅਧੀਨ ਨਹੀਂ ਹੈ, ਨਾ ਅਸੀਂ ਆ।
ਹੂੰ
ਪੁਲਿਸ ਇਹ ਗੱਲ ਨਾ ਕਵੇ ਵੀ ਅੰਮ੍ਰਿਤਪਾਲ ਸਿਆਂ ਵੀ ਤੂੰ ਇੱਕ ਵਾਰੀ ਕਾਨੂੰਨ ਤੱਕ ਤਾਂ ਪਹੁੰਚ ਕਰਦਾ। ਉਹ ਨਹੀਂ, ਇਹ ਕਮਲ ਦੇ ਸਿਸਟਮ ਦੇ ਵਿੱਚ ਇਹ ਸੀ ਵੀ ਅਸੀਂ ਇਹਨੂੰ ਸਮਝਾਇਆ ਤੇ ਇਹਨੇ ਉਹ ਜਿਹੜੀ ਉਹ ਸ਼ੁਰੂਆਤ ਸੀ ਉਹਦੀ।
ਹੂੰ ਸਰੋਪਾ ਪਾ ਦੇਣ ਗਲ 'ਚ। ਹੂੰ
ਕਈ ਬੁੱਧੀਜੀਵੀ ਆ ਕੇ ਵਿੱਚ ਇਹ ਗੱਲਬਾਤ ਕਰ ਗਏ ਵੀ ਉਹਦੀ ਜ਼ਿੰਦਗੀ, ਉਹਦੇ ਘਰ ਦੇ ਹਾਲਾਤ ਆ, ਤੂੰ ਕੌਣ ਹੁੰਦਾ ਹਟਾਉਣ ਵਾਲਾ। ਇਸ ਮਸਲੇ ਤੇ ਇੰਦੀ ਜੈਸਵਾਲ ਨੇ ਵੀ ਇੱਕ ਵੀਡੀਓ ਪਾਈ, ਬਹੁਤ ਮਾਈਂਡ ਵਾਸ਼ ਕੀਤਾ ਲੋਕਾਂ ਦਾ, ਸਾਡੇ ਉਲਟ ਹੋਏ, ਹਾਂ ਯਾਰ ਵੀ ਉਹਦੀ ਜ਼ਿੰਦਗੀ ਉਹ ਕਰਦੀ ਲੱਚਰਪੁਣਾ ਤੇ ਨਹੀਂ। ਜੇ ਲੋਕ ਸਹਿਮਤ ਆ, ਕੰਮ ਕੀਤਾ ਸੀ ਉਹਨੂੰ ਕਹਿਤਾ ਸੀ ਵੀ ਭੈਣੇ ਆਹ ਕੰਮ ਗਲਤ ਆ, ਤੇਰੇ ਘਰੇ ਕੋਈ ਪ੍ਰੋਬਲਮ ਆ, ਕੋਈ ਇਲਾਜ ਵੱਲੋਂ ਪਿਆ, ਕੋਈ ਬੱਚੇ ਦੀ ਪੜ੍ਹਾਈ ਜਾਂ ਘਰ ਦਾ ਖਰਚਾ ਜਾਂ ਕਿਵੇਂ ਵੀ ਘਰ ਬਣਾਉਣਾ ਤਾਂ ਨੁਕਸਾਨ ਕਰੂਗੀ। ਉਹਦੇ ਲੋਕਾਂ ਨੇ ਉਸ ਗੱਲ ਨੂੰ ਸਮਝਿਆ ਹੁੰਦਾ ਤਾਂ ਤਿੰਨ ਚਾਰ ਸਾਲ ਹੋ ਗਏ ਉਸ ਚੀਜ਼ ਨੂੰ ਠੱਲ ਪਾ ਸਕਦੇ।
ਹੂੰ
ਉਹਨਾਂ ਨੇ ਆਪਦਾ ਕੰਮ ਕਰਨਾ, ਆਪਾਂ ਆਪਦਾ ਕੰਮ ਕਰਾਂਗੇ, ਫਿਰ ਅਸੀਂ ਵੀ ਕੋਈ ਨਾ ਕੋਈ ਕੰਮ ਲੱਭਾਂਗੇ। ਅਸੀਂ ਵੀ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਅਸੀਂ ਵੀ ਰਹਿਣਾ ਚਾਹੁੰਦੇ ਆ।
ਹੂੰ
ਤੁਸੀਂ ਮੰਨ ਲਓ ਮੈਰਿਡ ਆ, ਤੁਹਾਡੇ ਬੱਚੇ ਆ, ਤੁਸੀਂ ਕਦੇ ਨਹੀਂ ਸੋਚ ਕਹੋਗੇ ਵੀ ਉਹ ਇਹਨਾਂ ਦੀਆਂ ਵੀਡੀਓ ਦੇਖਣ।
ਹੂੰ
ਫਿਰ ਬਾਈ ਸਾਡੇ ਵਿੱਚ ਵੀ ਤਾਂ ਇਹ ਹੈਗਾ ਨਾ ਵੀ ਅਸੀਂ ਜੇ ਜ਼ਿੰਦਗੀ ਸਾਡੇ ਬੱਚੇ ਇਸ ਧਰਤੀ ਤੇ ਆਉਣਗੇ ਤੇ ਇਹਨਾਂ ਨੂੰ ਸਾਫ਼ ਕਰਕੇ ਆਉਣਗੇ।
ਹੂੰ
ਨਹੀਂ, ਪੰਜਾਬ ਦੇ ਵਿੱਚੋਂ ਨਸ਼ਾ, ਲੱਚਰਤਾ ਬੰਦ ਕਰਨੀ ਇੱਕ ਹਫ਼ਤੇ ਦੀ ਖੇਡ ਆ। ਜੇ ਸਿੱਖ ਅਕਾਲ ਤਖਤ ਸਾਹਿਬ ਤੋਂ ਅਰਦਾਸਾਂ ਸੋਧ ਦੇਣ ਵੀ ਜਾਂ ਸਿਰ ਲੱਗਣਗੇ।
ਹੋ ਜਾਏਗੀ।
ਹੁਣ ਸਿੱਖਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ, ਅਸੀਂ ਹਜੇ ਵੀ ਆਪਣਾ ਰਾਜ ਸਮਝਦੇ ਆ, ਚਾਹੇ ਅਸੀਂ ਕਹੀਏ ਵੀ ਸਾਡੀ ਗਿਣਤੀ ਘੱਟ ਆ। ਸਾਨੂੰ ਦੁਬਾਰਾ ਸਾਡਾ ਰਾਜ ਮਿਲੇ ਚਾਹੇ ਨਾ ਮਿਲੇ, ਪਰ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਤੇ ਇੱਜ਼ਤ ਆਬਰੂ ਵਾਲੇ ਆਪਦੇ ਕਾਨੂੰਨ ਲਾਗੂ ਰੱਖਾਂਗੇ। ਜਿਹੜਾ ਸਾਡੇ ਕਾਨੂੰਨ ਤੋੜੂਗਾ ਤੇ ਉਹ ਫਿਰ ਆਪਦਾ ਭਾਈ ਵਾਲੀ ਵਾਰਸ ਆਪ ਹੀ ਹੈਗਾ ਆਪਦੇ ਨੁਕਸਾਨ ਦਾ। ਸਾਡੇ ਤੋਂ ਤਾਂ ਜੋ ਹੋਊਗਾ ਉਹ ਅਸੀਂ ਕਰਾਂਗੇ।